ਅਸੀਂ ਕਈ ਸਮਾਜਿਕ ਘੋਲ ਇਕੱਠਿਆਂ ਲੜੇ, ਚਾਹੇ ਉਹ ਮੈਡੀਕਲ ਕਾਲਜ ਫਰੀਦਕੋਟ ਦੀ ਗੱਲ ਹੋਵੇ ਜਾਂ ਹੋਰ ਵੀ ਕਿਸਾਨੀ ਦੇ ਮੁੱਦੇ ਹੋਣ, ਸਮਾਜਿਕ ਮੁੱਦੇ ਹੋਣ, ਡੱਲੇਵਾਲ ਸਾਹਿਬ ਇਨਸਾਨੀਅਤ ਦੇ ਲਈ ਹਮੇਸ਼ਾ ਅੱਗੇ ਹੋ ਕੇ ਲੜਦੇ ਰਹੇ ਔਰ ਸਾਥ ਦਿੰਦੇ ਰਹੇ। ਅੱਜ ਮੈਂ ਇੱਕ ਬਤੌਰ ਛੋਟਾ ਭਰਾ ਉਹਨਾਂ ਦੇ ਨਾਲ ਮਿਲ ਕੇ ਆਇਆ। ਤੁਸੀਂ ਸਾਰਿਆਂ ਨੇ ਇੱਕ ਜ਼ਿੰਮੇਵਾਰੀ ਦਿੱਤੀ ਹੋਈ ਹੈ ਪੰਜਾਬ ਵਿਧਾਨ ਸਭਾ ਦੇ ਸਪੀਕਰ ਦੀ, ਸੋ ਮੇਰੇ ਨਾਲ ਮੇਰੇ ਸਾਥੀ ਐਮਐਲਏ ਸਾਹਿਬਾਨ ਦਾ ਕੁਲਵੰਤ ਸਿੰਘ ਪੰਡੋਰੀ ਸਾਹਿਬ, ਦਾ ਗੁਰਲਾਲ ਸਿੰਘ ਜੀ, ਦਾ ਕੁਲਵੰਤ ਸਿੰਘ ਜੀ ਔਰ ਸਾਡੇ ਬੀਬੀ ਜੀ ਐਮਐਲਏ ਸੰਗਰੂਰ ਤੋਂ ਬੀਬੀ ਨਰਿੰਦਰ ਕੌਰ ਭਰਾ ਜੀ, ਅਸੀਂ ਸਾਰੇ ਆਪਦੇ ਉਸ ਬਜ਼ੁਰਗ ਨੂੰ ਜਿਹੜਾ ਆਪਦੇ ਘਰ ਦੀ ਲੜਾਈ ਨਹੀਂ ਲੜ ਰਿਹਾ, ਉਹ ਇਕੱਲੇ ਪੰਜਾਬ ਦੀ ਲੜਾਈ ਨਹੀਂ ਲੜ ਰਿਹਾ, ਉਹ ਦੇਸ਼ ਦੇ ਕਿਸਾਨਾਂ ਦੀ ਲੜਾਈ ਲੜ ਰਿਹਾ। ਹਾਂ, ਜੇਕਰ ਐਮਐਸਪੀ ਮਿਲਦੀ ਹੈ ਦੇਸ਼ ਦੇ ਕਿਸਾਨਾਂ ਨੂੰ, ਤਾਂ ਜਿੱਥੇ ਦੇਸ਼ ਦਾ ਫਾਇਦਾ ਹੋਣਾ, ਦੇਸ਼ ਤਕੜਾ ਹੋਣਾ, ਉੱਥੇ ਨਾਲ ਨਾਲ ਸਾਡਾ ਪੰਜਾਬ ਵੀ ਬਚਣਾ, ਡਾਈਵਰਸਿਫਿਕੇਸ਼ਨ ਹੋਏਗੀ। ਔਰ ਇਸ ਗੱਲ ਨੂੰ ਸਾਡੇ ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਸੁਣ ਲੈਣਾ ਚਾਹੀਦਾ ਕਿ ਤੁਸੀਂ ਕਿਸਾਨ ਨੂੰ ਦਰਕਿਨਾਰ ਕਰਕੇ ਦੇਸ਼ ਨੂੰ ਦਰਕਿਨਾਰ ਕਰ ਰਹੇ ਹੋ। ਕਿਸਾਨ ਦੀ ਗੱਲ ਨਾ ਸੁਣ ਕੇ, ਅਪਮਾਨਿਤ ਕਰਕੇ ਦੇਸ਼ ਨੂੰ, ਸੰਵਿਧਾਨ ਨੂੰ ਅਪਮਾਨਿਤ ਕਰ ਰਹੇ ਹੋ। ਇਹ ਉਹੀ ਕਿਸਾਨ ਨੇ ਜਿਨ੍ਹਾਂ ਦੇ ਪੁਰਖਿਆਂ ਨੇ ਦੇਸ਼ ਆਜ਼ਾਦ ਕਰਾਇਆ। ਇਹ ਉਹੀ ਕਿਸਾਨ ਨੇ ਜਿਨ੍ਹਾਂ ਦੇ ਬੱਚੇ ਰੋਜ਼ ਤਿਰੰਗੇ 'ਚ ਲਿਪਟ ਕੇ ਆਉਂਦੇ ਆ। ਇਹ ਉਹੀ ਕਿਸਾਨ ਹੈ ਜਿਹੜੇ ਤੁਹਾਨੂੰ ਅੰਨ ਪੈਦਾ ਕਰਕੇ ਦਿੰਦੇ ਆ। ਸੋ ਇਹਨਾਂ ਦੀ ਗੱਲ ਸੁਣਨਾ ਸਰਕਾਰ ਦਾ ਫਰਜ਼ ਹੈ। ਸੋ ਕੇਂਦਰ ਸਰਕਾਰ ਨੂੰ ਅੱਗੇ ਆ ਕੇ ਗੱਲ ਸੁਣਨੀ ਚਾਹੀਦੀ ਹੈ। ਉਹਨਾਂ ਦੀ ਸਿਹਤ ਬਹੁਤ ਖਰਾਬ ਹੈ, ਬੀਪੀ ਡਾਊਨ ਹੋ ਰਿਹਾ ਦਾ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ। 31 ਦਿਨ ਹੋ ਗਏ, 2 ਦਿਨ ਭੁੱਖੇ ਨਹੀਂ ਰਿਹਾ ਜਾਂਦਾ, 31 ਦਿਨ ਹੋ ਗਏ, ਬਹੁਤ ਕਮਜ਼ੋਰ ਨੇ ਉਹ। ਸੋ ਇਹ ਸਬਰ ਨਾ ਪਰਖਣ ਮੋਦੀ ਸਾਹਿਬ, ਕੇਂਦਰ ਸਰਕਾਰ। ਅਸੀਂ ਸਾਰੇ ਬਤੌਰ ਪੰਜਾਬੀ ਇਹਨਾਂ ਮੰਗਾਂ ਦੇ ਨਾਲ ਸਹਿਮਤ ਹਾਂ ਔਰ ਜੇ ਦੇਸ਼ ਨੂੰ ਬਚਾਉਣਾ ਤੇ ਐਮਐਸਪੀ ਦੇਣੀ ਪਏਗੀ। ਕਿਸਾਨੀ ਮੰਗਾਂ ਨੂੰ ਤੁਸੀਂ ਬਹੁਤੀ ਦੇਰ ਤੁਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ।
ਤੁਸੀਂ ਹੁਣ ਨਵਾਂ ਇੱਕ ਡਰਾਫਟ ਜਿਹਾ ਲੈ ਆਂਦਾ ਲੁਕਵੇਂ ਢੰਗ ਦੇ ਨਾਲ, ਤੁਸੀਂ ਫੇਰ ਉਹੀ ਚਾਲ ਚੱਲਣੀ ਚਾਹੁੰਦੇ ਹੋ। ਅਮਰੀਕਾ 'ਚ 1% ਕਿਸਾਨ ਹੈ, ਉੱਥੇ ਸਬਸਿਡੀ ਬਹੁਤ ਦਿੱਤੀ ਜਾਂਦੀ ਹੈ, ਇੱਥੇ ਤਾਂ 80% ਹੈ। ਤੁਸੀਂ ਇਹਨੂੰ ਕਿਵੇਂ ਉਸ ਮਾਡਲ ਨੂੰ ਇੱਥੇ ਲਾਗੂ ਕਰ ਦਿਓਗੇ ਜੀ? ਵੀ ਸਾਰਿਆਂ ਨੂੰ ਕਿਸਾਨੀ ਤੋਂ ਬਾਹਰ ਕੱਢ ਦਿਓ, ਕਿਸਾਨੀ ਦੀ ਕਾਰਪੋਰੇਟਾਈਜੇਸ਼ਨ ਕਰ ਦਿਓ, ਅਡਾਨੀ ਨੂੰ ਦੇ ਦਿਓ ਸਾਰੀਆਂ। ਇਹ ਉਹੀ ਚਾਲ ਹੈ। ਤੁਸੀਂ ਸਾਰੀ ਖੇਤੀ ਜਿਹੜੀ ਹੈ ਉਹ ਅਡਾਨੀ ਵਰਗਿਆਂ ਨੂੰ ਦੇਣੀ ਚਾਹੁੰਦੇ ਹੋ, ਲੇਕਿਨ ਪੰਜਾਬ ਦਾ ਕਿਸਾਨ ਜਿੱਥੇ ਦੇਸ਼ ਖਾਤਰ ਸੰਘਰਸ਼ ਕਰਦਾ, ਉੱਥੇ ਆਪਦੀ ਜ਼ਮੀਨ ਖਾਤਰ ਤਾਂ ਕਰਦਾ ਹੀ ਰਹੇਗਾ ਨਾ, ਆਪਦੀਆਂ ਅਣਖਾਂ ਖਾਤਰ, ਆਪਦੀਆਂ ਆਉਣ ਵਾਲੀਆਂ ਨਸਲਾਂ ਖਾਤਰ। ਸੋ ਅਸੀਂ ਸਾਰੇ ਸਾਥੀ ਤੁਹਾਡੇ ਤੋਂ ਉਮੀਦ ਕਰਦੇ ਹਾਂ, ਮੀਡੀਆ ਤੋਂ ਉਮੀਦ ਕਰਦੇ ਹਾਂ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਸੰਘਰਸ਼ ਕੋਈ ਆਪਦੇ ਘਰ ਦਾ ਸੰਘਰਸ਼ ਨਹੀਂ ਹੈ, ਇਹ ਦੇਸ਼ ਲਈ ਸੰਘਰਸ਼ ਹੈ, ਇਹ ਪੰਜਾਬ ਲਈ ਸੰਘਰਸ਼ ਹੈ, ਇਕੱਲੇ ਪੰਜਾਬ ਦਾ ਵੀ ਨਹੀਂ ਹੈ। ਸੋ ਇਸ ਸੰਘਰਸ਼ ਦੇ ਵਿੱਚ ਸਾਰੇ ਸਾਥ ਦਿਓ। ਕੱਲ ਪਾਰਟੀ ਦਾ ਇੱਕ ਹਾਈ ਲੈਵਲ ਡੈਲੀਗੇਸ਼ਨ ਵੀ ਡੱਲੇਵਾਲ ਸਾਹਿਬ ਹੋਰਾਂ ਨੂੰ ਮਿਲ ਕੇ ਗਿਆ, ਜਿਹਦੇ ਵਿੱਚ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਸਨ। ਸੋ ਉਹਨਾਂ ਦੀਆਂ ਵੀ ਆਪਸ ਵਿੱਚ ਗੱਲਾਂ ਹੋਈਆਂ। ਸੋ ਪਾਰਟੀ ਪੱਧਰ ਤੇ ਵੀ ਉਹ ਡਿਸਕਸ ਕਰਨਗੇ, ਸਰਕਾਰ ਪੱਧਰ ਤੇ ਵੀ ਕਰਨਗੇ, ਵਿਧਾਨ ਸਭਾ ਦੇ ਪੱਧਰ ਤੇ ਮੈਂ ਵੀ ਜੋ ਕਰ ਸਕਦਾ ਹੋਇਆ ਮੈਂ ਇਸ ਲੜਾਈ ਦੇ ਵਿੱਚ ਕਿਸਾਨਾਂ ਦੇ ਨਾਲ ਆ, ਦੇਸ਼ ਦੇ ਨਾਲ।
ਸੰਧਵਾਂ ਸਾਹਿਬ, ਤੁਸੀਂ ਕਿਹਾ ਕਿ ਤੁਸੀਂ ਇਹਨਾਂ ਦੇ ਮੰਗਾਂ ਦਾ ਸਮਰਥਨ ਕਰਦੇ ਹੋ,
ਸੰਧਵਾਂ ਸਾਹਿਬ, 31 ਦਿਨ ਹੋ ਗਏ ਆ, ਅੱਜ ਤੱਕ ਪੰਜਾਬ ਸਰਕਾਰ ਵੱਲੋਂ ਕੋਈ ਵੀ ਕੇਂਦਰ ਸਰਕਾਰ ਨਾਲ ਕੋਈ ਗੱਲਬਾਤ ਕਰਨ ਦਾ ਪੈਨਲ ਖੋਲ੍ਹਿਆ ਗਿਆ? ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਚਿੱਠੀ, ਕੋਈ ਕੁਝ ਵੀ?
ਮੇਰਾ ਖਿਆਲ ਹੈ ਲਗਾਤਾਰ ਮੀਟਿੰਗਾਂ ਹੋ ਰਹੀਆਂ ਜੀ। ਪਰਸੋਂ ਵੀ ਮਿਲ ਕੇ ਆਏ ਆ ਆਪਣੇ ਸਾਡੇ ਵਿੱਤ ਮੰਤਰੀ ਸਾਹਿਬ ਔਰ ਨਾਲ ਕਟਾਰੂ ਚੱਕ ਜੀ ਵੀ ਗਏ ਸੀ, ਸਾਡੇ ਅਫਸਰ ਵੀ ਸੀ। ਉਹ ਲਗਾਤਾਰ ਮੀਟਿੰਗਸ ਹੋ ਰਹੀਆਂ ਔਰ ਮੈਂ ਵੀ ਜਿੱਥੇ ਕਿਤੇ ਮੌਕਾ ਮਿਲਦਾ, ਮੈਂ ਤਾਂ ਕਿਤੇ ਸਕੂਲ ਨਹੀਂ, ਮਤਲਬ ਸਕੂਲ ਦੇ ਵਿੱਚ, ਕਿਸੇ ਕਾਲਜ ਦੇ ਵਿੱਚ ਜਿੱਥੇ ਕੋਈ ਫੰਕਸ਼ਨ ਹੁੰਦਾ, ਉੱਥੇ ਬੱਚਿਆਂ ਨੂੰ ਇਸ ਬਾਰੇ, ਲੜਾਈ ਬਾਰੇ ਦੱਸਦੇ ਆ। ਸੋ ਪੰਜਾਬ ਸਰਕਾਰ ਤਾਂ ਬਿਲਕੁਲ ਇਹਨਾਂ ਮੰਗਾਂ ਦੇ ਨਾਲ ਸਹਿਮਤ ਹੈ।
ਸਹਿਮਤ ਹੈ ਕਿ ਤੁਸੀਂ 30 ਤਰੀਕ ਦੀ ਬੰਦ ਦੀ ਕਾਲ ਦਾ ਸਮਰਥਨ ਕਰਦੀ ਹੈ aam admi party? ਕੀ ਇਹਨਾਂ ਨੇ ਕਿਸਾਨਾਂ ਨੇ ਕਿਹਾ ਹੈਗਾ ਕਿ ਸਾਰੇ ਅਦਾਰੇ, ਵਪਾਰਕ ਅਦਾਰੇ ਬੰਦ ਰਹਿਣਗੇ, ਕੀ aam admi party ਜੋ ਪੰਜਾਬ ਸਰਕਾਰ ਹੈ ਕੋਈ ਰਿਟਨ ਰੂਪ ਦੇ ਵਿੱਚ ਦਫ਼ਤਰ ਬੰਦ ਕਰਨ ਦਾ ਹਮਾਇਤ ਕਰੂਗੀ ਜੀ?
ਦੇਖੋ, ਇਹਦੇ ਵਿੱਚ ਜਾਂ ਤਾਂ ਕੋਈ ਸਰਕਾਰ ਦਾ ਨੁਮਾਇੰਦਾ ਆ ਕੇ ਤੁਹਾਨੂੰ ਇਸ ਸਵਾਲ ਦਾ ਜਵਾਬ ਦੇਗਾ ਜਾਂ ਪਾਰਟੀ ਦਾ ਨੁਮਾਇੰਦਾ। ਸੋ ਉਹ ਪਾਰਟੀ ਫੋਰਮ ਤੇ ਜਿਹੜਾ ਬੰਦਾ ਆਥੋਰਾਈਜ਼ਡ ਆ, ਉਹ ਹੀ ਇਸ ਸਵਾਲ ਦਾ ਜਵਾਬ ਦੇ ਸਕਦਾ। ਮੈਂ ਪਰਸਨਲੀ ਇਹਦੇ ਨਾਲ।
ਸੰਧਵਾਂ ਸਾਹਿਬ, ਜੋ ਤੁਸੀਂ ਡਰਾਫਟ ਦੀ ਗੱਲ ਕੀਤੀ
ਇਹ ਕਿਹਾ ਗਿਆ ਸੀਗਾ ਕਿ ਸਿਹਤ ਬਹੁਤ ਖਰਾਬ ਹੈ, ਦਵਾਈ ਲੈ ਲਓ, ਡ੍ਰਿਪ ਦੇ ਦਿਓ। ਉਹ ਮਨਾ ਕਰ ਦਿੱਤਾ ਇਹਨਾਂ ਨੇ, ਕਿਹਾ ਕਿ ਦਵਾਈ ਬਿਲਕੁਲ ਨਹੀਂ ਲੈਣੀ, ਜੇ ਮੈਨੂੰ ਕੁਝ ਹੁੰਦਾ ਤਾਂ ਇੱਥੇ ਹੋ ਜਾਏ, ਦਵਾਈ ਨਹੀਂ ਮਿਲਣੀ।
ਦੇਖੋ, ਉਹਨਾਂ ਦਾ ਇਹ ਜਵਾਬ ਹੈ ਵੀ ਜੇ 7 ਲੱਖ ਕਿਸਾਨ ਇੱਕ ਤਰ੍ਹਾਂ ਦਾ ਇਹਨਾਂ ਨੇ ਕਤਲ ਕੀਤੇ ਦੇਸ਼ ਦੀਆਂ ਜਿਹੜੀਆਂ ਮਾੜੀਆਂ ਨੀਤੀਆਂ ਨੇ, ਉਹਨਾਂ ਦੇ ਤੁਸੀਂ ਡਾਟਾ ਰੱਖਣਾ ਹੀ ਬੰਦ ਕਰਤਾ।
ਸੋ ਉਹ ਉਹਨਾਂ ਦੀ ਹਮਦਰਦੀ ਕਰਕੇ ਮਨਾ ਕਰ ਰਹੇ ਆ। ਅਸੀਂ ਵੀ ਉਹਨਾਂ ਨੂੰ ਕਿਹਾ, ਲੇਕਿਨ ਉਹ ਆਪਦੀ ਗੱਲ ਤੇ ਉਸੇ ਤਰ੍ਹਾਂ ਕਾਇਮ ਹੈ।
ਸੰਧਵਾਂ ਸਾਹਿਬ, ਤੁਸੀਂ ਡਰਾਫਟ ਦੀ ਗੱਲ ਕੀਤੀ ਜੋ ਸੂਬਿਆਂ ਨੂੰ ਭੇਜਿਆ, ਡਰਾਫਟ ਤੇ ਪਾਰਟੀ ਦਾ ਕੀ ਸਟੈਂਡ ਆ? ਅੱਗੇ ਜਿਹੜਾ ਇਜਲਾਸ ਹੋਣਾ, ਉਹਦੇ 'ਚ ਕੋਈ ਵਿਰੋਧੀ ਮਤਾ ਪਾਇਆ ਜਾਏਗਾ ਜਾਂ ਕਿਸ ਤਰ੍ਹਾਂ?
ਦੇਖੋ, ਮੈਂ ਉਹਦੇ ਬਾਰੇ ਇੱਕ ਕੈਪੈਸਿਟੀ ਬਿਲਡਿੰਗ ਜਿਹੜੀ ਸਾਡੇ ਐਮਐਲਏਜ਼ ਦੀ ਜਿਹੜੀ ਆ, ਉਹ ਉਹਨਾਂ ਦੀ ਕੈਪੈਸਿਟੀ ਬਿਲਡਿੰਗ ਇੱਕ ਐਕਸਰਸਾਈਜ਼ ਰੱਖਾਂਗਾ, ਜਿਹਦੇ ਵਿੱਚ ਐਕਸਪਰਟਸ ਨੂੰ ਬੁਲਾਵਾਂਗੇ ਔਰ ਉਹ ਆਪਦੇ ਆਪਦੇ ਵਿਊਜ਼ ਦੇਣਗੇ, ਕੋਈ ਕਿਸੇ ਤਰ੍ਹਾਂ ਦਾ ਵਿਊ ਹੋ ਸਕਦਾ। ਸੋ ਉਸ ਤੋਂ ਬਾਅਦ ਐਮਐਲਏ ਜਦੋਂ ਡਿਸਕਸ਼ਨ ਹੋਏਗੀ, ਉਦੋਂ ਆਪਦੇ ਇਹਦੇ ਬਾਰੇ ਦੱਸਣਗੇ।
ਸੰਧਵਾਂ ਸਾਹਿਬ,
ਲੇਕਿਨ ਮੈਨੂੰ ਇਹ ਲੱਗਦਾ ਵੀ ਇਹ ਜੀਐਸਟੀ ਵਾਲਾ ਹੀ ਹੈ ਦੂਜਾ ਮਾਡਲ ਦੂਜਾ।
ਚਰਚਾ ਹੋਈ ਤੁਹਾਡੀ ਸੀਐਮ ਸਾਹਿਬ ਨਾਲ ਜਾਂ ਇਸ ਨੂੰ ਲੈ ਕੇ?
ਨਹੀਂ, ਸੀਐਮ ਸਾਹਿਬ ਨਾਲ
25 ਨਵੰਬਰ ਤੋਂ ਡਰਾਫਟ ਆਇਆ ਹੋਇਆ।
ਸਰ, ਜਦੋਂ ਕੱਲ
ਮੈਂ ਉਹਨਾਂ ਨੂੰ ਮਿਲ ਨਹੀਂ ਸਕਿਆ। ਆਪਸ ਵਿੱਚ ਸਾਡੀ ਪਰਸਨਲ ਡਿਸਕਸ਼ਨ ਹੁੰਦੀ ਰਹਿੰਦੀ ਹੈ। ਉਹਦੇ ਤੋਂ ਇਹ ਲੱਗਦਾ ਵੀ ਜਿਸ ਤਰ੍ਹਾਂ ਜੀਐਸਟੀ ਨੇ ਭੱਠਾ ਬਿਠਾਤਾ ਨਾ ਸਾਰੇ ਸਾਰੇ ਕਾਰੋਬਾਰ ਦਾ, ਛੋਟੇ ਕਾਰੋਬਾਰੀਆਂ ਦਾ, ਦੁਕਾਨਦਾਰਾਂ ਦਾ, ਨਿੱਕਿਆਂ ਦਾ, ਉਸੇ ਤਰੀਕੇ ਨਾਲ ਇਹ ਖੇਤੀ ਦਾ ਵੀ ਨੁਕਸਾਨ ਕਰਨ ਵਾਲਾ ਡਾਕੂਮੈਂਟ ਹੈ। ਹਜੇ ਤੱਕ ਮੇਰੀ ਇਹ ਸਮਝ ਬਣੀ, ਲੇਕਿਨ ਸਾਰੇ ਤਰ੍ਹਾਂ ਦੀ ਸਮਝ ਉੱਥੋਂ ਲੈ ਕੇ ਫਿਰ
ਸਰ, ਕੱਲ
ਸਰ,
ਜਿਹੜੀ ਵੱਡੀ ਗੱਲ।
ਜਦੋਂ ਅਮਨ ਅਰੋੜਾ ਜੀ ਮਿਲੇ ਸੀ ਉਹਨਾਂ ਨੂੰ,
ਇੱਕ ਕਿਸਾਨਾਂ ਦੇ ਵਿੱਚ ਚਰਚਾ ਹੈ 5 ਮਿੰਟ 'ਚ ਐਮਐਸਪੀ ਨੂੰ ਲੈ ਕੇ, ਜਿਹੜੀ ਸਰਕਾਰ ਬਣਾਉਣ ਤੋਂ ਪਹਿਲਾਂ ਗੱਲ ਕਹੀ ਜਾਂਦੀ ਸੀ ਆਮ ਸਟੇਜਾਂ ਤੋਂ, ਪਰ ਹੁਣ ਕਹਿੰਦੇ ਆ ਸਾਡੇ ਵੱਸ ਦੇ ਵਿੱਚ ਨਹੀਂ। ਇਹਨੂੰ ਕਿਵੇਂ ਦੇਖਦੇ ਹੋ ਤੁਸੀਂ ਵੀ ਇੱਕ ਉੱਚ ਅਹੁਦੇ ਤੇ ਬੈਠੇ ਹੋ?
ਦੇਖੋ, ਜਿਹੜੀਆਂ ਜਿਹੜੀਆਂ ਫਸਲਾਂ ਦੀ ਖਰੀਦ ਹੋ ਰਹੀ ਹੈ, ਮੇਰੇ ਖਿਆਲ ਉਹ ਐਮਐਸਪੀ ਤੇ ਦਿੱਤੀਆਂ ਜਾਂਦੀਆਂ ਪੰਜਾਬ।
ਸਰ, ਕੱਲ ਜਦੋਂ ਅਮਨ ਅਰੋੜਾ ਜੀ ਮਿਲੇ ਸੀ ਉਹਨਾਂ ਨੂੰ, ਡੱਲੇਵਾਲ ਸਾਹਿਬ ਨੂੰ, ਤਾਂ ਉਹਨਾਂ ਨੇ ਇਹੀ ਗੱਲ ਕਿਹਾ ਸੀ ਕਿ ਤੁਸੀਂ 92 ਵਿਧਾਇਕ ਜਿਹੜੇ ਚੁਣੇ ਗਏ ਨੇ, ਆਵਾਜ਼ ਉਠਾਈ ਜਾਵੇ, ਇਹ ਨਾ ਹੋਵੇ ਕਿ ਉਸ ਤੋਂ ਬਾਅਦ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਏ ਤਾਂ ਪੰਜਾਬ ਦੇ ਵਿੱਚ ਗਵਰਨਰ ਰਾਜ ਲੱਗ ਜਾਵੇ, ਨਾਲੇ ਸਰਕਾਰ ਜਾਵੇ, ਨਾਲੇ ਕੁਝ ਪੱਲੇ ਨਾ ਪਵੇ। ਤੁਸੀਂ ਕਿਵੇਂ ਦੇਖਦੇ ਹੋ ਕਿ ਅਗਰ ਗਵਰਨਰ ਰਾਜ ਲੱਗ ਜਾਂਦਾ ਭਾਜਪਾ ਤੋਂ?
ਇਹ ਹਾਈਪੋਥੈਟੀਕਲ ਕੁਐਸਚਨ ਨਹੀਂ।